ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਗੈਬ ਹੋੜ ਬੰਦੀ ਛੋੜ ਨਿਰੰਕਾਰ ਤੁਖਦਾਰੀ ਕਰਮ ਨਾ ਜਾਣਾ ਧਰਮ ਨਾ ਜਾਣਾ ਲੋਭੇ ਮਾਇਆ ਧਾਰੀ ਅੱਜ ਦੇ ਦਿਨ ਮੇਰੀ ਪੀਰ ਦੇ ਮਾਲਕ ਸ਼ੇਮੇ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਿਵਾਲੀਆ ਦੇ ਕਿਲੇ ਵਿੱਚ ਕੈਦ ਹੋਰਨਾ ਸਿਆਸੀ ਕੈਦੀ ਰਾਜਿਆਂ ਨੂੰ ਰਿਹਾਅ ਕਰਵਾ ਕੇ ਪੋਨਾ ਦੀਆਂ ریاستਾਂ ਦੇ ਵਿੱਚ ਉਹਨਾਂ ਨੂੰ ਛੱਡ ਕੇ ਉਹਨਾਂ ਦੇ ਰਾਜ ਭਾਗ ਉਹਨਾਂ ਨੂੰ ਵਾਪਸ ਦਿਵਾ ਕੇ ਸਤਖੰਡ ਸ੍ਰੀ ਹਰਮਨਦਰ ਸਾਹਿਬ ਉੱਜੇ ਸਨ ਔਰ ਜਿੱਥੇ-ਜਿੱਥੋਂ ਜਿਹਨਾਂ ਰਸਤਿਆਂ ਤੋਂ ਲੰਘ ਕੇ ਸਤਿਗੁਰੂ ਜੀ ਅੰਮ੍ਰਿਤਸਰ ਸਹਿਬ ਆਏ ਸਨ ਉਹਨਾਂ ਸਾਰੇ ਰਸਤਿਆਂ ਦੇ ਉੱਤੇ ਸੰਗਤ ਨੇ ਘੋਦ ਦੇ ਦੀਵੇ ਬਾਲ ਕੇ ਤੇ ਗੁਰੂ ਸਾਹਿਬ ਦਾ ਸਵਾਗਤ ਕੀਤਾ ਸੀ ਉਸੇ ਰਵਾਇਤ ਨੂੰ ਮੁੱਖ ਰੱਖਦਿਆਂ ਹੋਇਆਂ ਸਦੀਆਂ ਤੋਂ ਰਾਖ ਕੇ ਜੋ ਬੰਦੀ ਛੋੜ ਦਾ ਦਿਹਾੜਾ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਬਹੁਤ ਸ਼ਰਧਾ ਔਰ ਸਤਿਕਾਰ ਸਹਿਤ ਸਮੁੱਚਾ ਖਾਲਸਾ ਪੰਥ ਜੁੜ ਕੇ ਮਨਾਉਂਦਾ ਹੈ ਲੱਖਾਂ ਦੀ ਗਿਣਤੀ ਵਿੱਚ ਸੰਗਤ ਦੀ ਆਮਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਹੁੰਦੀ ਹੈ ਔਰ ਸੰਗਤ ਦਰਸ਼ਨ ਕਰਕੇ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰਦੀ ਹੈ ਔਰ ਹਰ ਸਾਲ ਹੀ ਜਥੇਦਾਰ ਸ਼ਹੀਦ ਅਕਾਲ ਤਖਤ ਸਾਹਿਬ ਜੀ ਵੱਲੋਂ ਫਾਰਮ ਦੇ ਨਾਮ ਤੇ ਸੰਦੇਸ਼ ਜਾਰੀ ਕੀਤਾ ਜਾਂਦਾ ਹੈ ਔਰ ਸਮੁੱਚਾ ਖਾਲਸਾ ਪੰਥ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਪ੍ਰਕਰਮਾ ਦੇ ਵਿੱਚ ਜੁੜਦਾ ਹੈ ਸੋ ਗੁਰ ਸੰਗਤ ਅੱਜ ਬੰਦੀ ਛੋੜ ਦਿਵਸ ਹੈ ਅੱਜ ਵੀ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਹਜ਼ਾਰਾਂ ਦੀ ਗਿਣਤੀ ਕ ਸੰਗਤ ਪਹੁੰਚੀ ਹੋਈ ਹੈ ਸ਼ਾਂਤ ਤੱਕ ਗਿਣਤੀ ਲੱਖਾਂ ਦੀ ਗਿਣਤੀ ਵਿੱਚ ਹੋ ਜਾਏਗੀ ਔਰ ਸਮੁੱਚੀਆਂ ਸੰਗਤਾਂ ਨੂੰ ਅੱਜ ਬੰਦੀ ਛੋੜ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਆਪਾਂ ਸਤਿਗੁਰਾਂ ਦੇ ਪਵਿੱਤਰ ਜੀਵਨ ਤੋਂ ਸੇਧ ਲੈ ਕੇ ਆਪਣੇ ਅੱਜ ਨੂੰ ਆਪਣੇ ਕੱਲ ਨੂੰ ਸਵਾਰਨ ਦਾ ਯਤਨ ਕਰਨਾ ਸੋ ਸਤਿਗੁਰੂ ਬੇਰ ਕਰਨ ਸਾਡੇ ਵਿਸਾਰਿਆਂ ਦੀਆਂ ਵਿਕਾਰਾਂ ਤੋਂ ਬੰਦ ਖਲਾਸੀ ਕਰਵਾ ਕੇ ਸਾਡੀ ਵਿਵੰਦੀ ਜਿਹੜੀ ਹੈ ਉਹਨੂੰ ਸਤਿਗੁਰੂ ਜੀ ਕਿਰਪਾ ਕਰਕੇ ਛੁਡਾ ਦੇਣ ਸਮੁੱਚੀ ਅਸਾਂ ਦਾ ਤਾਨੂ ਬੰਦੇ ਛੋੜ ਦੇ ਉਸਤੀਆਂ ਬਹੁਤ ਬਹੁਤ ਮੁਬਾਰਕਾ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ